ਸਤਿ ਸ੍ਰੀ ਅਕਾਲ ਜੀ। ਤੇ ਗਾਇਸ, ਕਿਵੇਂ ਤੁਸੀਂ ਸਾਰੇ? ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਹੁਣ ਆਪਾਂ ਕਰਦੇ ਪਏ ਆਂ ਟਰਾਲਾ ਤਿਆਰ, ਕਿਉਂਕਿ ਆਪਾਂ ਜਾਣਾ ਆਨੰਦਪੁਰ ਸਾਹਿਬ। ਆਪਾਂ ਤੁਹਾਨੂੰ ਪਹਿਲਾਂ ਨਹੀਂ ਦੱਸਿਆ ਤੇ ਹੁਣ ਆਪਾਂ ਤੁਹਾਨੂੰ ਦਿੰਦੇ ਸਰਪ੍ਰਾਈਜ਼। ਤੇ ਕੱਲ੍ਹ ਆਪਾਂ ਟਰਾਲਾ ਲੈਣ ਗਏ ਸੀ, ਟਰਾਲਾ ਆਪਾਂ ਲੈ ਕੇ ਖਿਲਾਰ ਲਿਆ ਵਾ ਤੇ ਨਾਲੇ ਆਪਾਂ ਟਰੈਕਟਰ ਦੇ ਬੰਪਰ ਤੇ ਕੁਝ ਕਰਾ ਕੇ ਲਿਆਏ। ਹੁਣ ਮੈਂ ਤੁਹਾਨੂੰ ਵਿਖਾਉਣਾ ਆਪਾਂ ਕੀ ਕਰਾਇਆ ਟਰੈਕਟਰ ਦੇ ਬੰਪਰ ਤੇ। ਆਹ ਆਪਾਂ ਇੱਥੇ ਪੰਜਾਬ ਲਿਖਾ ਲਿਆ ਪੰਜਾਬੀ 'ਚ ਤੇ ਆਹ ਇੱਥੇ ਆਪਾਂ ਲਾ ਲਿਆ ਪੰਜਾਬ ਦਾ ਨਕਸ਼ਾ, ਮਾਝਾ, ਦੁਆਬਾ ਤੇ ਆ ਰਿਹਾ ਆਪਣਾ ਮਾਲਵਾ। ਤੇ ਆਹ ਮੈਂ ਥੱਲੇ ਆਪਦਾ ਨਾਮ ਲਿਖਾ ਲਿਆ, ਆਦੇਸ਼ ਸੰਧੂ। ਤੇ ਆ ਰਿਹਾ ਆਪਣਾ ਟਰੈਕਟਰ। ਤੇ ਸਟੀਅਰਿੰਗ ਦਾ ਫਿਲਹਾਲ ਆਪਾਂ ਲਾਤਾ ਸੀਗਾ ਸਪਿਨਰ, ਕਿਉਂਕਿ ਉਹ ਹੱਥਾਂ ਤੇ ਬਹੁਤ ਵੱਜਦਾ ਵਾ ਤੇ ਇਸ ਕਰਕੇ ਲਾਤਾ। ਤੇ ਆ ਇੱਧਰ ਮੇਰਾ ਮਾਮਾ ਆਇਆ ਆ ਤੇ ਉਹ ਇੱਧਰ ਟਰਾਲਾ ਖੜਾ ਆ ਆਪਣਾ। ਤੇ ਸਵੇਰ ਦੇ ਹੀ ਆਪਾਂ ਲੱਗੇ ਹੋਏ ਆ ਟਰਾਲੇ ਤੇ, ਕਿਉਂਕਿ ਇਹਦੇ ਲੱਗੀਆਂ ਹੋਈਆਂ ਸੀ ਜਾਲੀਆਂ ਤੇ ਆਪਾਂ ਜਾਲੀਆਂ ਲਾਹੁਣੀਆਂ ਸੀਗੀਆਂ, ਕਿਉਂਕਿ ਜਦੋਂ ਜਾਈਦਾ ਨਾ ਤੇ ਜਾਲੀਆਂ ਦੇ ਉੱਤੇ ਤਰਪਾਲ ਪੈ ਜਾਂਦੀ ਆ ਤੇ ਫਿਰ ਹਵਾ ਨਹੀਂ ਆਉਂਦੀ ਜਾਲੀਆਂ ਚੋਂ। ਤੇ ਆਹ ਜਾਲੀਆਂ ਵੀ ਆਪਾਂ ਰੱਖਤੀਆਂ ਲਾਹ ਕੇ ਤੇ ਆਹ ਡਾਲਾ ਵੀ ਆਪਾਂ ਕੱਸਤਾ। ਤੇ ਹੱਲੇ ਆਪਾਂ ਸਾਰਾ ਕਰਨਾ ਤਿਆਰ ਟਰਾਲਾ, ਆਪਾਂ ਤੁਹਾਨੂੰ ਉਹ ਵੀ ਵਿਖਾਵਾਂਗੇ। ਤੇ ਹੁਣ ਆਪਾਂ ਚੋਣ ਲੱਗੇ ਮੱਝਾਂ ਤੇ ਹੁਣ ਆਪਾਂ ਤੁਹਾਨੂੰ ਮੱਝਾਂ ਚੋ ਕੇ ਮਿਲਦੇ ਆਂ। ਤੇ ਆਹ ਆਪਾਂ ਕੱਸੀ ਜਾਂਦੇ ਹੁਣ। ਤੇ ਗਾਇਜ਼, ਆਪਾਂ ਜਿਵੇਂ ਕਰਦੇ ਸੀ ਸਵੇਰੇ ਟਰਾਲਾ ਤਿਆਰ, ਤੇ ਉਦੋਂ ਤਾਂ ਚਲੋ ਮੇਰੇ ਤੋਂ ਵਲੌਗ ਨਹੀਂ ਬਣਿਆ ਕਿਉਂਕਿ ਮੈਂ ਟਰਾਲਾ ਨਾਲ ਤਿਆਰ ਕਰਵਾਉਂਦਾ ਪਿਆ ਸੀਗਾ। ਤੇ ਉਹ ਟਰਾਲਾ ਤਾਂ ਹੁਣ ਆਪਣਾ ਹੋ ਗਿਆ ਥੋੜ੍ਹਾ ਬਹੁਤਾ ਤਿਆਰ। ਤੇ ਪਾਪਾ ਹੋਰੀਂ ਗਏ ਸੀਗੇ ਕੋਟ, ਥੋੜ੍ਹਾ ਬਹੁਤਾ ਸਮਾਨ ਲੈ ਕੇ ਆਉਣਾ ਸੀ ਟਰੈਕਟਰ ਦਾ, ਤੇ ਸਮਾਨ ਤਾਂ ਲੈ ਕੇ ਆਏ ਆ ਥੋੜ੍ਹਾ ਬਹੁਤਾ। ਤੇ ਤੁਹਾਨੂੰ ਹੁਣ ਮੈਂ ਵਿਖਾਉਣਾ ਕੀ ਕੀ ਲਿਆਏ ਆ। ਇੱਕ ਤਾਂ ਆਪਾਂ ਲੈ ਕੇ ਆਏ ਆ ਲਾਈਟਾਂ ਛੋਟੀਆਂ ਛੋਟੀਆਂ, ਇਹ ਜਿਹੜੀਆਂ ਹੁੰਦੀਆਂ ਵਾ ਪਤਾਸੇ ਵਾਲੀਆਂ ਲਾਈਟਾਂ ਨਿੱਕੀਆਂ ਨਿੱਕੀਆਂ। ਇਹ ਆਪਾਂ ਇੱਕ ਤਾਂ ਲਾ ਦੇਣੀ ਆ ਮਗਰਾਟਾਂ 'ਚ ਤੇ ਇੱਕ ਆਪਾਂ ਲਾ ਦੇਣੀ ਆ ਅਗਲੇ ਐਕਸਲਾਂ 'ਚ। ਤੇ ਆਹ ਨਿਓਨ ਲਾਈਟ, ਇਹ ਆਪਾਂ ਤੁਹਾਨੂੰ ਉਦੋਂ ਹੀ ਦੱਸਾਂਗੇ ਵੀ ਆਪਾਂ ਕਿੱਥੇ ਲਾਉਣੀ ਆ। ਤੇ ਆਹ ਜਿਹੜੀਆਂ ਗੰਮਾਂ ਹੁੰਦੀਆਂ ਕਾਫੀਏ ਵਾਲੀਆਂ, ਇਹ ਆਪਣੇ ਕੋਲ ਹੈਗਾ ਤਾਂ ਸੀਗਾ ਪਰ ਗੰਮਾਂ ਨਹੀਂ ਸੀ, ਹੁਣ ਗੰਮਾਂ ਲੈ ਆਏ ਆਪਾਂ। ਤੇ ਆਹ ਤਾਂ ਚਲੋ ਲਾ ਵੀ ਲਈਆਂ ਆਪਾਂ, ਆਹ ਤਾਂ ਲਾ ਵੀ ਲਿਆ ਉੱਤੇ ਕਾਫੀਆ ਜਿਹੜਾ ਲਾਉਂਦੇ ਹੁੰਦੇ ਗੰਮਾਂ। ਤੇ ਆਹ ਆਪਣੇ ਟਰੈਕਟਰ 'ਚ ਚਾਰਜਰ ਵਾਲਾ ਸਿਸਟਮ ਆ, ਤੇ ਆਪਣੇ ਕੋਲ ਲੀਡ ਨਹੀਂ ਹੈਗੀ ਸੀਗੀ ਤੇ ਆਪਾਂ ਲੀਡ ਵੀ ਲੈ ਆਏ। ਤੇ ਇੱਧਰ ਜਿਹੜਾ ਹੁੰਦਾ ਅਡਾਪਟਰ ਜਿਹਾ ਲੱਗਦਾ ਹੁੰਦਾ ਇੱਕ, ਤੇ ਇੱਧਰ ਉਹ ਵੀ ਲੈ ਆਏ ਆਪਾਂ। ਤੇ ਹੁਣ ਆਪਾਂ ਟਰੈਕਟਰ 'ਚ ਜਦੋਂ ਜਾਣੀ ਕਿ ਆਪਾਂ ਤਾਂ ਚਲੋ ਪਿੱਛੇ ਬਹਿ ਜਾਣਾ ਵਾ, ਤੇ ਪਿੱਛੇ ਤਾਂ ਚਲੋ ਟਰਾਲੇ ਚਾਰਜਰ ਹੁੰਦਾ ਹੀ ਆ, ਤੇ ਟਰੈਕਟਰ ਵਾਲਿਆਂ ਨੂੰ ਅੱਗੇ ਔਖਾ ਹੁੰਦਾ, ਉਹਨਾਂ ਨੂੰ ਪਿੱਛੇ ਲਾਉਣਾ ਪੈਣਾ, ਫਿਰ ਫੋਨ ਪਿੱਛੇ ਆ ਕੇ ਚਾਰਜ ਲਾਉਣਾ ਪੈਣਾ। ਤੇ ਆਹ ਆਪਣਾ ਸਪਿਨਰ ਜਿਹੜਾ ਕਿ ਆਪਾਂ ਸਟੀਅਰਿੰਗ ਲਵਾਇਆ ਹੋਇਆ ਵਾ, ਇਹ ਉਹਦਾ ਸਪਿਨਰ ਆ।
ਤੇ ਇਹ ਪਾਪਾ ਕਹਿੰਦੇ ਵੀ ਚਲੋ ਆਪਾਂ ਟੇਪ ਕਰਾ ਲਿਆਉਂਦੇ ਆ, ਤੇ ਇਹਨੂੰ ਲੈ ਕੇ ਤਾਂ ਗਏ ਸੀ ਨਾਲ ਟੇਪ ਕਰਾਉਣ, ਤੇ ਪਰ ਜਿਹੜੀ ਦੁਕਾਨ ਤੋਂ ਟੇਪ ਕਰਾਉਣੀ ਸੀ ਉਹ ਦੁਕਾਨ ਹੀ ਬੰਦ ਸੀ ਅੱਜ। ਤੇ ਹੁਣ ਪਾਪਾ ਹੋਰੀਂ ਤਾਂ ਬਾਹਰ ਲੱਗੇ ਹੋਏ, ਇੰਨਾ ਕੁ ਸਮਾਨ ਲਿਆਂਦਾ ਆਪਾਂ। ਤੇ ਉਹ ਖੋਲ੍ਹੀ, ਕੱਸੀ ਜਾਂਦੇ ਆ। ਤੇ ਉਹ ਆਪਾਂ ਸਾਰਾ ਕਰ ਲਿਆ ਆ ਤਿਆਰ। ਹਨੇਰਾ ਹੋ ਗਿਆ ਵੇ ਕਿੰਨਾ। ਤੇ ਆਹ ਇੰਨਾ ਕੁ ਆਪਾਂ ਕਰ ਲਿਆ ਵਾ ਤਿਆਰ। ਉਦੋਂ ਤਾਂ ਜਦੋਂ ਮੈਂ ਪਹਿਲਾਂ ਤੁਹਾਨੂੰ ਵਿਖਾਇਆ, ਉਦੋਂ ਤਾਂ ਕੱਲਾ ਆਹ ਹੀ ਲੱਗਿਆ ਸੀ ਤੇ ਆਹ ਲੱਗਿਆ ਸੀ। ਹੁਣ ਆਪਾਂ ਉੱਤੇ ਆਹ ਲਾ ਕੇ ਤੇ ਆਹ, ਫਿਰ ਤੁਹਾਨੂੰ ਮੈਂ ਉੱਤੇ ਚੜ੍ਹ ਕੇ ਵਿਖਾਉਂਦਾ ਕੀ ਕੁਝ ਦੱਸਦਾ। ਇੰਨਾ ਕੁਝ ਕੱਸਤਾ ਤੇ ਉੱਤੇ ਆਹ ਰੱਸੀਆਂ ਪਾਤੀਆਂ। ਇਹਦੇ ਉੱਤੇ ਹੁਣ ਆਪਾਂ ਪਾਵਾਂਗੇ ਤਰਪਾਲ। ਤੇ ਆਹ ਵਾ ਬੈਗ ਬੂਗ ਰੱਖਣ ਨੂੰ। ਤੇ ਆਹ ਬੈਗ ਬੂਗ ਰੱਖਣ ਨੂੰ ਆ, ਜਿਵੇਂ ਕਿ ਪੂਰਾ ਪੱਕਾ ਆਵੇ। ਤੇ ਪਿੱਛੇ ਵੀ ਆਪਾਂ ਬਣਾਇਆ ਵਾ। ਤੇ ਇੱਕ ਵਾਰੀ ਆਪਾਂ ਟਰਾਲਾ ਤੇ ਟਰੈਕਟਰ ਦੋਵੇਂ ਚੀਜ਼ਾਂ ਧੋਤੀਆਂ ਵੀ ਆ ਸਵੇਰੇ, ਤੇ ਪਰ ਫਿਰ ਲਿਬੜ ਗਈਆਂ। ਤੇ ਕੋਈ ਨਹੀਂ, ਆਪਾਂ ਹੁਣ ਝਾੜੂ ਮਾਰ ਕੇ ਇਹਨੂੰ ਕਰਾਂਗੇ ਸਾਫ਼। ਤੇ ਹੁਣ ਕੱਲ੍ਹ ਨੂੰ ਆਪਾਂ ਪਹਿਲਾਂ ਤਾਂ ਇਹ 'ਚ ਮਾਰ ਕੇ ਝਾੜੂ ਤੇ ਫਿਰ ਆਪਾਂ ਇਹ 'ਚ ਪਾਉਣੀ ਆ ਪਰਾਲੀ। ਪਰਾਲੀ ਪਾ ਕੇ ਤੇ ਉੱਤੇ ਪਾਉਣੀ ਆ ਆਪਾਂ ਇਹਦੇ ਪੱਲੀ ਦੂਹਰੀ, ਤੇ ਪੱਲੀ ਪਾ ਕੇ ਉੱਤੇ ਆਪਾਂ ਵਿਛਾ ਦੇਣੀਆਂ ਚਾਦਰਾਂ, ਤੇ ਫਿਰ ਪੂਰਾ ਰੈਡੀ ਹੋ ਜਾਣਾ ਆਪਣਾ ਟਰਾਲਾ। ਆ ਇੰਨਾ ਕੁ ਆਪਾਂ ਇੱਕ ਦਿਨ 'ਚ ਕੰਮ ਕੀਤਾ ਵਾ, ਵਿੱਚੋਂ ਆਪਾਂ ਸਾਹ ਵੀ ਵਾਹਵਾ ਲੈਂਦੇ ਰਹੇ। ਆਹ ਸਿਫਤ ਤੁਰੀ ਆਉਂਦੀ। ਇੰਨਾ ਕੁ ਆਪਾਂ ਕੀਤਾ ਟਰਾਲਾ ਤਿਆਰ। ਟਰੈਕਟਰ ਆਪਣਾ ਉਧਰ ਖੜਾ ਉੱਪਰ ਆ। ਸਿਫਤ ਕਿੱਥੇ ਗਈ? ਆ ਗੇੜੇ ਕੱਢਣ ਡਈ। ਇੱਕ ਮਿੰਟ, ਤੁਹਾਨੂੰ ਮੈਂ ਸਿਫਤ ਵਿਖਾਉਣਾ। ਕੀ ਕਰਨ ਡਈ? ਲੈ ਲਾ ਪੰਗੇ, ਆਹੀ ਕੰਮ ਆ। ਇੱਧਰ ਚੱਲ, ਨਿਕਲ ਇੱਧਰ। ਚੱਲ ਚੱਲ, ਇੱਧਰ ਚੱਲ, ਇੱਧਰ ਚੱਲ। ਇੱਧਰ ਚੱਲ, ਚੱਲ ਚੱਲ, ਇੱਧਰ, ਇੱਧਰ। ਚੱਲ ਇੱਧਰ, ਚੱਲ ਚੱਲ। ਫੜੀਂ ਫੜੀਂ ਇਹਨੂੰ, ਭੱਜ ਗਈ, ਫੜੀਂ ਫੜੀਂ। ਚੱਲ ਚੱਲ, ਇੱਧਰ ਚੱਲ। ਨੋ। ਆ ਜਾ, ਇਹ ਠੁੰਮ। ਜਾ ਹੁਣ ਅੰਦਰ ਭੱਜ ਜਾ। ਉਧਰ ਭੱਜ ਜਾ। ਭੱਜ ਜਾ ਉਧਰ। ਕਿਵੇਂ ਵਾਲ ਖਿਲਾਰੇ? ਦਮਾਲਾ ਕਿਉਂ ਨਹੀਂ ਬੰਨ੍ਹਿਆ ਅੱਜ? ਕਾਹਤੋਂ ਨਹੀਂ ਬੰਨ੍ਹਿਆ? ਸਿਰ ਤੇ ਹੱਥ ਲਾਉਣੀ ਹੁਣ, ਦੱਸ ਕਾਹਤੋਂ ਨਹੀਂ ਬੰਨ੍ਹਿਆ? ਕਿੱਥੇ ਗਿਆ ਦਮਾਲਾ? ਅੱਜ ਬੰਨ੍ਹਿਆ ਹੀ ਨਹੀਂ ਦਮਾਲਾ। ਟਰੈਕਟਰ ਆਪਾਂ ਖਿਲਾਰਿਆ ਇੱਧਰ ਅੱਗੇ।
ਇਹਨੂੰ ਵੀ ਝੋਟੇ ਨੂੰ ਧੋਤਾ ਸੀ ਅੱਜ। ਤੇ ਆਹ ਜਿਹੜਾ ਆਪਾਂ ਕੱਲ੍ਹ ਬੰਪਰ ਬਣਾ ਕੇ ਲਿਆਏ ਸੀ ਨਾ, ਏਦਾਂ ਦਾ ਨਹੀਂ ਹੋਣਾ। ਮੈਂ ਤੁਹਾਨੂੰ ਲਾਈਟ ਜਗਾ ਕੇ ਵਿਖਾਉਣਾ। ਲਾਈਟ ਉਹ ਤਾਂ ਜਗਦੀ ਪਈ ਇੱਥੋਂ। ਚਲੋ ਆਹੀ ਜਗਾ ਲੈਨੇ ਟਰੈਕਟਰ ਵਾਲੀ। ਹੁਣ ਵੇਖੋ, ਹੋ ਗਿਆ ਪੂਰਾ ਚਾਨਣ ਚਾਨਣ। ਤੇ ਆਹ ਆਪਾਂ ਜਿਹੜਾ ਕੱਲ੍ਹ ਬਣਵਾ ਕੇ ਲਿਆਏ ਸੀਗੇ, ਤੇ ਇਹ ਅੱਜ ਟਰਾਲਾ ਆਪਾਂ ਕੱਢਦੇ ਪਏ ਸੀ ਬਾਹਰ, ਤੇ ਆਹ ਦੇਖ ਲਓ ਕੀ ਹੋ ਗਿਆ, ਨਵੇਂ ਨਵੇਂ ਤੇ ਹੀ ਝਰੀਟਾਂ ਪੈ ਵੀ ਗਈਆਂ। ਤੇ ਆਪਾਂ ਉਹ ਲੈ ਕੇ ਆਏ ਆ ਸਪਰੇਅ ਉਹਦੇ ਵਾਸਤੇ, ਕਾਲੇ ਰੰਗ ਦੀ ਸਪਰੇਅ ਲਿਆਂਦੀ ਆ। ਤੇ ਹੁਣ ਆਪਾਂ ਉੱਤੇ ਇਹਦੇ ਮਾਰ ਦੇਣੀ ਸਪਰੇਅ। ਤੇ ਸੱਚ ਇੱਕ ਚੀਜ਼ ਤਾਂ ਹੋਰ ਲੈ ਕੇ ਆਏ ਸੀ, ਪਰ ਉਹ ਹਲੇ ਕੱਲ੍ਹ ਨੂੰ ਆਉਣੀ ਆ, ਤੇ ਉਹ ਆਪਾਂ ਤੁਹਾਨੂੰ ਹੱਲੇ ਨਹੀਂ ਦੱਸਣੀ। ਉਹ ਜਦੋਂ ਆ ਗਈ ਤੇ ਉਹ ਆਪਾਂ ਤੁਹਾਨੂੰ ਉਦੋਂ ਹੀ ਸਰਪ੍ਰਾਈਜ਼ ਹੀ ਦਵਾਂਗੇ। ਤੇ ਹੁਣ ਮੈਂ ਗਾਇਸ ਚਲੋ ਚੱਲਾਂ ਵਾਂ ਅਚਾਰ ਪੁੱਟਣ, ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆਂ। ਅੱਜ ਹੁਣ ਆਪਾਂ ਲਾਈਟਾਂ ਲਾਉਣੀਆਂ ਮੱਝਾਂ ਚੋ ਕੇ, ਤੇ ਹੁਣ ਆਪਾਂ ਤੁਹਾਨੂੰ ਉਦੋਂ ਮਿਲਦੇ ਆਂ। Okay bye. ਤੇ ਗਾਇਸ ਉਧਰ ਪਾਪਾ ਜੀ ਕੱਸੀ ਜਾਂਦੇ ਆ ਲਾਈਟਾਂ, ਤੇ ਕੱਲ੍ਹ ਹਨੇਰਾ ਜ਼ਿਆਦਾ ਹੋ ਗਿਆ ਸੀ, ਤਾਂ ਕਰਕੇ ਆਪਣੇ ਕੋਲ ਵਲੌਗ ਨਹੀਂ ਬਣਿਆ। ਤੇ ਜਿਹੜੀ ਨਿਉਣ ਸੀ ਉਹ ਆਪਾਂ ਇੱਥੇ ਲਾਤੀ, ਆਹ ਲਾਤੀ ਇੱਥੇ ਨਿਉਣ। ਤੇ ਬਾਕੀ ਆ ਲਾਈਟਾਂ ਲਾਤੀਆਂ ਦੋ ਦੋ ਮਗਰਾਟਾਂ ਥੱਲੇ, ਤੇ ਇੱਕ ਇੱਕ ਉਹ ਉੱਥੇ ਲਾਈ ਸ਼ੋਅ 'ਚ, ਉਹ ਲੱਗੀ ਹੋਈ ਇੱਕ ਸ਼ੋਅ 'ਚ, ਇੱਧਰਲੀ ਸਾਈਡ ਵੀ ਦੋਵੇਂ ਸਾਈਡਾਂ ਲੱਗੀਆਂ ਹੋਈਆਂ ਸ਼ੋਅ 'ਚ। ਤੇ ਉੱਧਰ ਪਾਪਾ ਲਾਈ ਜਾਂਦੇ ਆ ਲੀਡ ਚਾਰਜਰ ਵਾਲੀ। ਉਹ ਚਾਰਜਰ ਵਾਲਾ ਹੋਲਡਰ ਜਿਹਾ।
ਹੈਲੋ। ਠੀਕ ਹੈ ਬਿੱਟੂ।
ਆ ਆਪਣਾ ਟਰਾਲਾ, ਇੱਥੇ ਤਰਪਾਲ ਤਰਪੂਲ ਆਪਾਂ ਪਾ ਚੁੱਕੇ ਆ, ਸਵੇਰੇ ਸਵੇਰੇ ਪਾਤੀ ਤਰਪਾਲ।
ਫੀਡ ਹਾਂ ਮੰਗਾਉਣੀ, ਮੈਂ ਤੈਨੂੰ ਦੱਸਦਾ ਕਿੰਨੀ ਮੰਗਾਉਣੀ।